Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਰਾਜਾ ਵੜਿੰਗ। ਯਾਰ, ਆ ਰਿਹਾ ਹੁਣ ਮੈਂ ਅਹ, ਉੱਚਾ ਦਰ ਬਾਬੇ ਨਾਨਕ ਦਾ ਸਪੋਕਸਮੈਨ ਵਾਲਿਆਂ ਦੇ ਅੱਜ ਪ੍ਰੋਗਰਾਮ ਸੀਗਾ ਐਂਡ ਹੁਣੇ ਹੁਣੇ ਪਤਾ ਲੱਗਿਆ ਕਿ ਪੰਜਾਬ ਨੂੰ ਇੱਕ ਹੋਰ ਨਵਾਂ ਤੋਹਫਾ ਮਿਲ ਰਿਹਾ ਹੈ ਸਰਕਾਰ ਦੇ ਵੱਲੋਂ। ਔਰ ਮੇਰੇ ਕੋਲੇ ਚੀਮਾ ਸਾਹਿਬ, ਜਿਹੜੇ ਕਿ ਖਜ਼ਾਨਾ ਮੰਤਰੀ ਹੈ, ਉਹਦੀ ਮੈਂ ਇੰਟਰਵਿਊ ਸੁਣੀ ਉਹਨਾਂ ਦੀ, ਤੇ ਚੀਮਾ ਸਾਹਿਬ ਜੀ ਨੇ ਕਿਹਾ ਕਿ ਇਸ ਵਾਰੀ ਜੀਐਸਟੀ ਚੋਂ ਸਾਨੂੰ ਬਾਰਾਂ ਪੁਆਇੰਟ ਨੜਿੰਨਵੇਂ ਦਾ ਜਿਹੜਾ ਮੁਨਾਫਾ ਹੋਇਆ ਹੈ, ਜੀਐਸਟੀ ਦੇ ਵਿੱਚ ਵਾਧਾ ਹੋਇਆ ਹੈ ਬਾਰਾਂ ਪਰਸੈਂਟ ਨੜਿੰਨਵੇਂ ਪੁਆਇੰਟ, ਯਾਨੀ ਕਿ ਸਿੱਧਾ ਸਿੱਧਾ ਸਰਕਾਰ ਦੇ ਖਜ਼ਾਨੇ ਵਿੱਚ ਸਤਾਈ ਸੌ ਕਰੋੜ ਰੁਪਏ ਦਾ ਮੁਨਾਫਾ ਹੋਇਆ ਹੈ। ਸੋ ਹੁਣ ਇਹਨਾਂ ਨੂੰ ਇਹ ਲੱਗਿਆ ਕਿ ਜਿਹੜੇ ਵਪਾਰੀ ਹੈ, ਇਹ ਲੁੱਟਣ ਵੱਲੋਂ ਰਹਿ ਗਏ ਨੇ। ਬੇਸ਼ੱਕ ਇਹਨਾਂ ਨੂੰ ਗੈਂਗਸਟਰ ਲੁੱਟ ਰਹੇ ਨੇ, ਬੇਸ਼ੱਕ ਇਹ ਇੰਸਪੈਕਟਰੀ ਰਾਜ ਦਾ ਸ਼ਿਕਾਰ ਹੋ ਰਹੇ ਨੇ, ਬੇਸ਼ੱਕ ਇਹਨਾਂ ਲੋਕਾਂ ਤੋਂ ਅਸੀਂ ਇਸ ਤਮਾਮ ਜਿਹੜਾ ਪੈਸਾ ਇਕੱਠਾ ਕਰਦੇ ਹਾਂ ਅ, ਸਰਕਾਰ ਚਲਾਉਣ ਵਾਸਤੇ, ਲੇਕਿਨ ਇਹਨਾਂ ਤੇ ਹੀ ਫਿਰ ਸਾਡਾ ਡੰਡਾ ਚੱਲਦਾ ਹੈ ਸਰਕਾਰਾਂ ਦਾ। ਸੋ ਸਰਕਾਰ ਨੇ ਹੁਣ ਹਦਾਇਤਾਂ ਦੇ ਦਿੱਤੀਆਂ। ਹਦਾਇਤਾਂ ਕੀ ਨੇ, ਮੈਂ ਤਮਾਮ ਪੰਜਾਬ ਦੇ ਵਪਾਰੀਆਂ ਨੂੰ ਦੱਸਣਾ ਚਾਹੁੰਦਾ ਕਿ ਈਟੀਓਜ਼, ਜਿਹੜੇ ਜੀਐਸਟੀ ਦੇ ਈਟੀਓਜ਼ ਨੇ, ਉਹਨਾਂ ਨੂੰ ਹੁਕਮ ਤੇ ਫਰਮਾਨ ਆ ਗਿਆ ਹੈ ਕਿ ਚਾਰ ਰੇਡਸ ਤੁਸੀਂ ਮਹੀਨੇ ਦੇ ਵਿੱਚ ਕਰੋਗੇ ਵਪਾਰੀਆਂ ਤੇ। ਯਾਨੀ ਕਿ ਅਗਰ ਚਾਰ ਰੇਡਸ ਹਰ ਮਹੀਨੇ ਇੱਕ ਈਟੀਓ ਕਰੇਗਾ ਤਾਂ ਢਾਈ ਸੌ ਈਟੀਓ ਜੀਐਸਟੀ ਡਿਪਾਰਟਮੈਂਟ ਦੇ ਵਿੱਚ ਹੈਗਾ, ਯਾਨੀ ਸੀ ਢਾਈ ਸੌ ਗੁਣਾ ਚਾਰ, ਇੱਕ ਹਜ਼ਾਰ ਰੇਡ ਤਕਰੀਬਨ ਜੀਐਸਟੀ ਦੀ ਹਰ ਮਹੀਨੇ ਪੰਜਾਬ ਦੇ ਵਿੱਚ ਹੋਏਗੀ। ਯਾਨੀ ਕਿ ਕੀ ਹੋਏਗਾ ਵਪਾਰੀਆਂ ਦਾ, ਰੱਬ ਜਾਣਦਾ। ਅੱਗੇ ਹੀ ਵਪਾਰੀ ਮਰਿਆ ਪਿਆ ਹੈ ਔਰ ਅਗਲੇ ਵਾਲੇ ਆਉਣ ਵਾਲੇ ਦਿਨਾਂ 'ਚ ਕੀ ਹੋਣ ਵਾਲਾ ਹੈ, ਇਹ ਰੱਬ ਜਾਣਦਾ ਹੈ। ਸੋ ਅਗਰ ਸਾਲ ਦੇ ਵਿੱਚ ਇਹਨਾਂ ਨੇ ਬਾਰਾਂ ਸੌ, ਬਾਰਾਂ ਸੌ ਕਿਉਂ, ਅਗਰ ਹਜ਼ਾਰ ਰੇਡ ਹੋਈ ਤਾਂ ਬਾਰਾਂ ਹਜ਼ਾਰ ਰੇਡਸ ਇਹ ਸਾਲ ਦੇ ਵਿੱਚ ਮਾਰਨਗੇ। ਇੱਕ ਹੋਰ ਹੁਕਮ ਜਾਰੀ ਕੀਤਾ ਹੈ ਕਿ ਰੇਡ ਨਹੀਂ ਮਾਰਨੀ ਕੱਲੀ, ਮਿਨੀਮਮ ਘੱਟੋ ਘੱਟ ਅੱਠ ਲੱਖ ਰੁਪਇਆ ਜੁਰਮਾਨਾ ਕਰਨਾ। ਇਹ ਫਰਮਾਨ ਜਾਰੀ ਕੀਤੇ ਹਨ।
ਇਹ ਫਾਈਨਾਂਸ ਮਿਨਿਸਟਰੀ ਦੇ ਵੱਲੋਂ ਫਰਮਾਨ ਜਾਰੀ ਹੈ ਤੇ ਸਰਕਾਰ ਤੁਹਾਨੂੰ ਲੁੱਟਣ ਦਾ ਪ੍ਰਬੰਧ ਬਣਾ ਰਹੀ ਹੈ, ਜਾਣੀ ਕਿ ਬਾਰਾਂ ਹਜ਼ਾਰ ਕਰੋੜ, ਬਾਰਾਂ ਹਜ਼ਾਰ ਰੇਡ ਸਾਲ ਦੇ ਵਿੱਚ ਤੇ ਅੱਠ ਲੱਖ ਰੁਪਇਆ ਮਿਨੀਮਮ ਇੱਕ ਰੇਡ ਦਾ ਤੁਹਾਨੂੰ ਪਾਉਣਾ ਹੈ। ਜੇ ਅੱਠ ਲੱਖ ਮਿਨੀਮਮ ਇੱਕ ਰੇਡ ਦਾ ਪਾਇਆ ਤੇ ਜੇ ਉਹਨੂੰ ਗੁਣਾ ਤੁਸੀਂ ਕਰੋਗੇ ਤਿੰਨ ਸੌ ਸੱਠ ਨਾਲ, ਤਿੰਨ ਸੌ ਪੈਂਹਠ ਨਾਲ, ਤਾਂ ਤਕਰੀਬਨ ਤਕਰੀਬਨ ਨੌ ਸੌ ਸੱਠ ਕਰੋੜ ਰੁਪਇਆ ਬਣ ਜਾਏਗਾ। ਸੋ ਇਸ ਮੁਤਾਬਕ ਸਰਕਾਰ ਤੁਹਾਨੂੰ ਲੁੱਟਣ ਦੇ ਵਿੱਚ ਤਿਆਰ ਹੈ ਔਰ ਵਪਾਰੀ ਮੇਰੇ ਵੀਰੋ, ਤਿਆਰ ਹੋ ਜਾਓ। ਸੋ ਇਹਨਾਂ ਲੋਕਾਂ ਨੇ ਮਨ ਬਣਾ ਲਿਆ, ਕਿਉਂਕਿ ਹੁਣ ਪੰਜਾਬ ਨੇ ਇਲੈਕਸ਼ਨ ਮੋਡ 'ਚ ਵੀ ਆਉਣਾ ਹੈ। ਪੰਜਾਬ ਦੇ ਸਿਰ ਬਹੁਤ ਸਾਰਾ ਕਰਜ਼ਾ ਹੋ ਗਿਆ ਹੈ, ਚਾਰ ਲੱਖ ਕੁਝ ਹਜ਼ਾਰ ਦਾ ਕਰੋੜ ਦਾ ਜਿਹੜਾ ਪੰਜਾਬ ਸਿਰ ਕਰਜ਼ਾ ਹੈ ਔਰ ਹਜੇ ਹਜ਼ਾਰ ਰੁਪਇਆ ਵੀ ਦੇਣਾ, ਜਿਹਦੇ ਵਾਸਤੇ ਬਾਰਾਂ ਸੌ ਰੁਪਇਆ, ਬਾਰਾਂ ਸੌ ਕਰੋੜ ਰੁਪਇਆ ਸਾਲ ਦਾ ਚਾਹੀਦਾ ਹੈ। ਸੋ ਜਾਣੀ ਜੀਐਸਟੀ ਵਾਲਿਆਂ ਤੋਂ ਲੈ ਕੇ ਹਜ਼ਾਰ ਰੁਪਇਆ ਦੇਣ ਦੀ ਤਿਆਰੀ ਹੋ ਸਕਦਾ ਕਰ ਰਹੀ ਹੋਵੇ ਜਾਂ ਆਪਣੇ ਖਰਚੇ ਕਰਨ ਦੀ ਤਿਆਰੀ ਕਰ ਰਹੀ ਹੋਵੇ ਸਰਕਾਰ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਤੇ ਤਮਾਮ ਵਪਾਰੀ ਭਰਾ ਇਕੱਠੇ ਹੋ ਔਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਸਰਕਾਰ ਚਲਾਉਂਦੇ ਲੋਕ ਨੇ ਔਰ ਜਿਨ੍ਹਾਂ ਕਰਕੇ ਸਾਡਾ ਪੰਜਾਬ ਚੱਲਦਾ ਹੈ, ਕਿਰਪਾ ਕਰਕੇ ਉਹਨਾਂ ਨੂੰ ਲੁੱਟਣ ਦੀ ਤਿਆਰੀ ਨਾ ਸਮਝੋ। ਉਹਨਾਂ ਦੇ ਬੱਚਿਆਂ ਦੀ ਰੋਜੀ ਰੋਟੀ ਖੋਹਣ ਦਾ ਜਿਹੜੇ ਤੁਹਾਡਾ ਮੂਡ ਬਣਾਇਆ ਹੈ, ਇਹਦੇ ਤੇ ਜ਼ਰਾ ਗੌਰ ਫਰਮਾਓ। ਜਿੱਦੇ ਪੰਜਾਬ ਦਾ ਵਪਾਰੀ ਨਾ ਰਿਹਾ ਤੇ ਉਹਦੇ ਪੰਜਾਬ ਖਤਮ ਹੋ ਜਾਏਗਾ। ਇਹ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ। ਪੰਜਾਬ ਦੀ ਆਲਰੇਡੀ ਜਿਹੜੀ ਇੰਡਸਟਰੀ ਹੈ, ਉਹ ਪੰਜਾਬ ਤੋਂ ਬਾਹਰ ਜਾ ਰਹੀ ਹੈ। ਆਲਰੇਡੀ ਕੋਈ ਵਿਅਕਤੀ, ਕੋਈ ਸੁਖਾਵਾਂ ਮਾਹੌਲ ਨਹੀਂ ਹੈ, ਇੰਡਸਟਰੀ ਲਾਉਣਾ ਨਹੀਂ ਚਾਹੁੰਦਾ ਪੰਜਾਬ ਦੇ ਅੰਦਰ। ਸੋ ਅਗਰ ਇਸੇ ਤਰ੍ਹਾਂ ਟੈਕਸ ਟੈਰੋਰਿਜ਼ਮ ਵੱਧਦਾ ਗਿਆ ਵਪਾਰੀਆਂ ਤੇ, ਤਾਂ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋ ਜਾਏਗਾ। ਆਸ ਕਰਦਾ ਕਿ ਜਿਹੜੇ ਹੁਕਮ ਸਰਕਾਰ ਨੇ ਦਿੱਤੇ ਹੈ, ਇਹਨਾਂ ਨੂੰ ਉਹ ਵਾਪਸ ਲੈਣ ਤੇ ਬਾਰੇ ਵਿਚਾਰ ਕਰਨਗੇ। ਧੰਨਵਾਦ।